ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਵਿਜ਼ਟਰ ਵੀਜ਼ੇ ਦੀ ਦੁਰਵਰਤੋਂ ਰੋਕਣ ਦੇ ਲਈ ਕਦਮ ਚੁੱਕਣ ਦਾ ਲਿਆ ਅਹਿਦ। ਪੀਅਰੇ ਪੋਲੀਐਵ ਦੇ ਵੱਲੋਂ ਹਾਊਸ ਆਫ ਕਾਮਨਸ ਦੇ ਵਿੱਚ ਨੋ ਕੌਨਫੀਡੈਂਸ ਮੋਸ਼ਨ ਕੀਤਾ ਗਿਆ ਪੇਸ਼। ਐਨਡੀਪੀ ਤੇ ਬਲਾਕ ਨੇ ਇਸ ਦਾ ਸਮਰਥਨ ਨਾ ਕਰਨ ਦੀ ਆਖੀ ਹੈ ਗੱਲ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਲੈਕਸ਼ਨ ਪ੍ਰਚਾਰ ਜਾਰੀ। ਕੋਵਿਡ ਵੈਕਸੀਨ ਦੇ ਵਿਰੁੱਧ ਜੌਨ ਰਸਟਡ ਦੇ ਬਿਆਨ ਨੂੰ ਐਨਡੀਪੀ ਨੇ ਕੀਤਾ ਸ਼ੇਅਰ। ਰਸਟਡ ਨੇ ਕਿਹਾ, ਮੈਂ ਨਹੀਂ ਦੇਖੀ ਵੀਡੀਓ। ਕੁਝ ਲੋਕਾਂ ਦਾ ਮਕਸਦ ਘੁੰਮਣਾ ਨਹੀਂ ਹੈ, ਉਹ ਇਸ ਵੀਜ਼ੇ ਦੀ ਵਰਤੋਂ ਕਰਕੇ ਜਾਂ ਤਾਂ ਅਸਾਈਲਮ ਕਲੇਮ ਕਰਨਾ ਚਾਹੁੰਦੇ ਨੇ ਜਾਂ ਫਿਰ ਅਮਰੀਕਾ ਜਾਣਾ ਚਾਹੁੰਦੇ ਨੇ। Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। Canada ਦੇ ਵਿੱਚ ਇਸ ਸਮੇਂ ਇਮੀਗ੍ਰੇਸ਼ਨ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ ਤੇ ਫੈਡਰਲ ਸਰਕਾਰ ਦੇ ਇਮੀਗ੍ਰੇਸ਼ਨ ਮਿਨਿਸਟਰ ਦੇ ਵੱਲੋਂ ਇਸ 'ਚ ਸਖਤੀ ਕਰਨ ਸੰਬੰਧੀ ਰੋਜ਼ਾਨਾ ਹੀ ਬਿਆਨ ਦਿੱਤੇ ਜਾਂਦੇ ਨੇ। Canada ਦੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਕਿਹਾ ਕਿ ਫੈਡਰਲ ਸਰਕਾਰ ਨੂੰ ਵਿਜ਼ਟਰ ਵੀਜ਼ਾ ਦੀ ਹੋ ਰਹੀ ਦੁਰਵਰਤੋਂ ਰੋਕਣ ਦੇ ਲਈ ਕੁਝ ਹੋਰ ਕਦਮ ਚੁੱਕਣ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਫੈਡਰਲ ਸਰਕਾਰ ਵੱਲੋਂ ਸਮਰ 'ਚ ਲਗਾਤਾਰ ਆ ਰਹੇ ਲੋਕਾਂ ਅਤੇ ਵਿਜ਼ਟਰ ਵੀਜ਼ਾ ਦੀ ਦੁਰਵਰਤੋਂ ਰੋਕਣ ਦੇ ਲਈ ਕਦਮ ਚੁੱਕੇ ਗਏ ਸਨ ਅਤੇ ਭਵਿੱਖ ਦੇ ਵਿੱਚ ਹੋਰ ਸਖਤੀ ਦੀ ਜ਼ਰੂਰਤ ਪਏਗੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਕੁਝ ਲੋਕਾਂ ਦਾ ਮਕਸਦ ਘੁੰਮਣਾ ਨਹੀਂ ਹੈ, ਉਹ ਇਸ ਵੀਜ਼ੇ ਦੀ ਵਰਤੋਂ ਕਰਕੇ ਜਾਂ ਤਾਂ ਅਸਾਈਲਮ ਕਲੇਮ ਕਰਨਾ ਚਾਹੁੰਦੇ ਨੇ ਜਾਂ ਫਿਰ ਅਮਰੀਕਾ ਜਾਣਾ ਚਾਹੁੰਦੇ ਨੇ ਅਤੇ ਇਸ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ U S Customs and Border Protection ਵੱਲੋਂ ਦੱਸਿਆ ਗਿਆ ਕਿ ਅਕਤੂਬਰ ਦੋ ਹਜ਼ਾਰ ਤੇਈ ਅਤੇ ਅਗਸਤ ਦੋ ਹਜ਼ਾਰ ਚੌਵੀ ਦੇ ਦਰਮਿਆਨ ਉਹਨਾਂ ਨੇ ਬਾਰਡਰ ਉੱਤੇ ਇੱਕੀ ਹਜ਼ਾਰ ਨੌ ਸੌ ਉਨੱਤੀ ਲੋਕਾਂ ਦਾ ਸਾਹਮਣਾ ਕੀਤਾ ਤੇ ਇਸ ਵਿੱਚ ਸਭ ਤੋਂ ਵੱਡਾ ਨੰਬਰ ਕਿਊਬਿਕ ਤੋਂ ਨਿਊਯਾਰਕ 'ਚ ਕ੍ਰਾਸਿੰਗ ਕਰਕੇ ਜਾਣ ਵਾਲੇ ਲੋਕਾਂ ਦਾ ਹੈ ਅਤੇ ਇਹ ਨੰਬਰ ਸਾਊਥਰਨ ਬਾਰਡਰ ਦੇ ਮੁਕਾਬਲੇ ਬੇਸ਼ੱਕ ਘਟ ਰਿਹਾ, ਪਰ ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਿੱਚ ਕਾਫੀ ਵਾਧਾ ਹੋਇਆ, ਕਿਉਂਕਿ ਪਿਛਲੇ ਸਾਲ ਇਹ ਬਾਈ ਸੌ ਅਠੱਤੀ ਉੱਪਰ ਸੀ। ਯੂ ਐਸ ਬਾਰਡਰ ਅਫੀਸ਼ੀਅਲਸ ਅਨੁਸਾਰ ਜਿਨ੍ਹਾਂ ਲੋਕਾਂ ਵੱਲੋਂ ਬਾਰਡਰ ਪਾਰ ਕਰਕੇ ਅਮਰੀਕਾ 'ਚ ਐਂਟਰੀ ਲਈ ਗਈ ਹੈ, ਉਸ ਵਿੱਚ ਸੱਠ ਫੀਸਦੀ ਦਾ ਸੰਬੰਧ ਭਾਰਤ ਦੇ ਨਾਲ ਹੈ, ਜਿਨ੍ਹਾਂ ਕਿਹਾ ਹੈ ਕਿ ਭਾਰਤ ਤੋਂ ਵਿਜ਼ਟਰ ਵੀਜ਼ਾ ਦੇਣ ਉੱਪਰ ਹੋਰ ਸਖਤ ਕਦਮ ਭਵਿੱਖ ਦੇ ਵਿੱਚ ਚੁੱਕੇ ਜਾਣਗੇ, ਜਿਸ ਵਿੱਚ ਇਹ ਵੀ ਦੇਖਿਆ ਜਾਏਗਾ ਕਿ ਜਾਂਚ ਪੜਤਾਲ ਦੀ ਪ੍ਰਕਿਰਿਆ 'ਚ ਤਬਦੀਲੀ ਕਿਸ ਢੰਗ ਦੇ ਨਾਲ ਹੋ ਸਕਦੀ ਹੈ। ਮਿਲਰ ਨੇ ਆਖਿਆ ਕਿ ਅਸੀਂ ਦੇਖ ਰਹੇ ਹਾਂ ਕਿ ਭਾਰਤ ਜਾਂ ਦੂਜੇ ਮੁਲਕਾਂ ਤੋਂ ਵਿਜ਼ਟਰ ਆ ਰਹੇ ਨੇ, ਪਰ ਰਿਫਿਊਜੀ ਐਂਡ ਇਮੀਗ੍ਰੇਸ਼ਨ ਬੋਰਡ ਤੋਂ ਜੋ ਫੀਡਬੈਕ ਹੈ ਉਹ ਹਾਂ ਪੱਖੀ ਨਹੀਂ ਹੈ ਤੇ ਹੋਰ ਕਦਮ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ ਜੋ ਸਭ ਕੁਝ ਦਰੁਸਤ ਕਰੇਗਾ ਤੇ ਸਭ ਤੋਂ ਪਹਿਲਾਂ ਇਸ ਉੱਤੇ ਨਜ਼ਰਸਾਨੀ ਕਰਨੀ ਹੋਏਗੀ ਕਿ ਵੀਜ਼ਾ ਆਖਰਕਾਰ ਦੇਣਾ ਕਿਵੇਂ ਹੈ। ਪਰ ਇਮੀਗ੍ਰੇਸ਼ਨ ਮਿਨਿਸਟਰ ਮਿਲਰ ਦੇ ਦਫ਼ਤਰ ਦੇ ਵੱਲੋਂ ਕੋਈ ਹੋਰ ਯੋਜਨਾਵਾਂ ਜਾਂ ਵੇਰਵਿਆਂ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ, ਪਰ ਟਿਕਟੌਕ ਅਤੇ ਸੋਸ਼ਲ ਮੀਡੀਆ ਤੇ ਜੋ ਵੀਡੀਓਜ਼ ਘੁੰਮ ਰਹੀਆਂ ਨੇ, ਜਿਸ ਵਿੱਚ ਅਮਰੀਕਾ ਜਾਣਾ ਆਸਾਨ ਦੱਸਿਆ ਜਾ ਰਿਹਾ, ਉਸ ਉੱਪਰ ਟਿੱਪਣੀ ਕਰਦਿਆਂ ਉਹਨਾਂ ਕਿਹਾ ਕਿ ਇਸ ਤੋਂ ਕਾਫੀ ਕੁਝ ਸਪਸ਼ਟ ਹੋ ਜਾਂਦਾ ਹੈ। ਉਹਨਾਂ ਵੱਲੋਂ ਅਮਰੀਕਾ ਦੇ ਹੋਮਲੈਂਡ ਸਿਕਿਉਰਿਟੀ ਦੇ ਸੈਕਟਰੀ ਅਤੇ ਅਮਰੀਕਾ ਦੇ ਐਮਬੈਸਡਰ ਡੇਵਿਡ ਕੋਹੇਨ ਦੇ ਨਾਲ ਵੀ ਗੈਰ ਕਾਨੂੰਨੀ ਮਾਈਗ੍ਰੈਂਟਸ ਦੀ ਗਿਣਤੀ ਸੰਬੰਧੀ ਚਰਚਾ ਕੀਤੀ ਗਈ ਹੈ ਤੇ ਭਵਿੱਖ ਦੇ ਵਿੱਚ ਵਿਜ਼ਟਰ ਵੀਜ਼ੇ ਤੇ ਹੋਰ ਸਖਤੀ ਹੋ ਸਕਦੀ ਹੈ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਮੇਂ ਇਲੈਕਸ਼ਨ ਨੂੰ ਲੈ ਕੇ ਪ੍ਰਚਾਰ ਸ਼ੁਰੂ ਹੋ ਚੁੱਕਿਆ ਹੈ ਅਤੇ ਦੋਵੇਂ ਪ੍ਰਮੁੱਖ ਧਿਰਾਂ B C N D P ਅਤੇ B C conservative ਵੱਲੋਂ ਇੱਕ ਦੂਜੇ ਦੇ ਵਿਰੁੱਧ ਬਿਆਨਬਾਜ਼ੀ ਕੀਤੀ ਜਾ ਰਹੀ ਹੈ। N D P ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਕੰਜ਼ਰਵੇਟਿਵ ਲੀਡਰ ਜੌਨ ਰਸਟਡ ਨੂੰ ਇਹ ਕਹਿੰਦੇ ਹੋਏ ਦਿਖਾਇਆ ਗਿਆ ਕਿ ਉਹਨਾਂ ਨੂੰ ਕੋਵਿਡ ਉੱਨੀ ਦੇ ਵਿਰੁੱਧ ਜੋ ਸੋ ਕਾਲਡ ਵੈਕਸੀਨ ਲਈ ਗਈ ਹੈ, ਉਸ ਉੱਪਰ ਪਛਤਾਵਾ ਹੈ। ਵੀਡੀਓ ਵਿੱਚ ਦਿਖਾਇਆ ਗਿਆ ਕਿ ਰਸਟਡ ਸਿੱਧੇ ਇੱਕ ਕੈਮਰੇ ਨੂੰ ਸੰਬੋਧਨ ਕਰਦੇ ਹੋਏ ਕਹਿੰਦੇ ਨੇ ਕਿ ਵੈਕਸੀਨ ਦਾ ਆਦੇਸ਼ ਬਿਮਾਰੀ ਨੂੰ ਰੋਕਣਾ ਨਹੀਂ ਸੀ, ਇਹਦਾ ਦਾ ਸਿੱਧੇ ਰੂਪ ਦੇ ਵਿੱਚ ਆਦੇਸ਼ ਸੀਗਾ ਕਿ ਆਬਾਦੀ ਨੂੰ ਕੰਟਰੋਲ ਕਰਨਾ। ਵੀਡੀਓ ਬ੍ਰਿਟਿਸ਼ ਕੋਲੰਬੀਆ ਦੀਆਂ ਸੂਬਾਈ ਚੋਣ ਦੇ ਮੁਹਿੰਮ ਦੇ ਸਮੇਂ ਸਭ ਤੋਂ ਅਹਿਮ ਬਣੀ ਹੋਈ ਹੈ ਤੇ ਤੀਜੇ ਦਿਨ ਇਸ ਨੂੰ ਸਾਂਝਾ ਕੀਤਾ ਗਿਆ ਹੈ। ਆਨਲਾਈਨ ਪੋਸਟ ਕੀਤੀ ਗਈ ਲੰਬੀ ਫੁਟੇਜ ਦਾ ਇਹ ਐਡਿਟ ਵਰਜਨ ਹੈ, ਜੋ ਕਿ Public Service Employees for Freedom, ਜਿਹੜੇ ਕਿ ਸਾਬਕਾ ਵਰਕਰਸ ਦਾ ਇੱਕ ਗਰੁੱਪ ਹੈ, ਉਸ ਦੇ ਨਾਲ ਗੱਲਬਾਤ ਦੇ ਦੌਰਾਨ ਰਸਟਡ ਦੇ ਵੱਲੋਂ ਇਹ ਚਰਚਾ ਕੀਤੀ ਗਈ ਸੀ, ਜੋ ਵਿਸ਼ਵਾਸ ਕਰਦੇ ਨੇ ਕਿ ਕੰਮ ਵਾਲੀਆਂ ਥਾਵਾਂ ਤੇ ਵੈਕਸੀਨ ਹੁਕਮਾਂ ਨੇ ਮੈਡੀਕਲ ਪ੍ਰਾਈਵੇਸੀ ਅਤੇ ਹਿਊਮਨ ਰਾਈਟਸ ਦੀ ਉਲੰਘਣਾ ਕੀਤੀ ਹੈ। ਗਰੁੱਪ ਦਾ ਕਹਿਣਾ ਹੈ ਕਿ ਰਸਟਡ ਦੇ ਵੱਲੋਂ ਚੌਦਾਂ ਜੂਨ ਨੂੰ ਮੈਂਬਰਸ ਦੇ ਨਾਲ ਇੱਕ ਆਨਲਾਈਨ ਮੀਟਿੰਗ ਦੇ ਵਿੱਚ ਇਹ ਵਿਚਾਰ ਦੱਸੇ ਗਏ ਸਨ। ਸਰੀ 'ਚ ਇੱਕ ਅਫੋਰਡੇਬਲ ਪਾਲਿਸੀ ਦਾ ਐਲਾਨ ਕਰਨ ਦੌਰਾਨ ਚਾਰ ਪੱਤਰਕਾਰਾਂ ਨੇ ਰੋਸਟਡ ਨੂੰ ਵੀਡੀਓ ਅਤੇ ਕੋਵਿਡ ਉੱਨੀ ਵੈਕਸੀਨ ਪ੍ਰੋਗਰਾਮ ਬਾਰੇ ਉਹਨਾਂ ਦਾ ਰੁਖ ਕੀ ਹੈ, ਇਸ ਬਾਰੇ ਕਈ ਵਾਰ ਸਵਾਲ ਪੁੱਛਿਆ, ਪਰ ਜੌਨ ਰਸਟਡ ਨੇ ਵਾਰ-ਵਾਰ ਇਸ ਸਵਾਲ ਨੂੰ ਟਾਲ ਦਿੱਤਾ, ਪਰ ਕਿਹਾ ਕਿ ਅਨਵੈਕਸੀਨੇਟਡ ਵਾਲੇ ਡਾਕਟਰਾਂ ਤੇ ਨਰਸਾਂ ਦੀ ਪਿਛਲੀ ਅਯੋਗਤਾ B C ਦੇ ਵਿੱਚ ਇੱਕ ਭਿਆਨਕ ਸਮੱਸਿਆ ਸੀ। ਸੱਤਾਧਿਰ N D P ਨੇ ਜੁਲਾਈ ਵਿੱਚ ਹੈਲਥ ਵਰਕਰਾਂ ਲਈ ਜ਼ਰੂਰੀ ਵੈਕਸੀਨ ਦੇ ਆਦੇਸ਼ ਨੂੰ ਹਟਾ ਦਿੱਤਾ ਸੀ। N D P leader David Eby ਨੇ ਵੀਡੀਓ ਬਾਰੇ ਕਿਹਾ ਕਿ ਰਸਟਡ ਇਸ ਵਿਚਾਰ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਵੈਕਸੀਨੇਸ਼ਨ ਅਸਰਦਾਰ ਸਾਬਿਤ ਨਹੀਂ ਹੁੰਦੀ, ਜਦੋਂ ਕਿ ਅਸਲ 'ਚ ਕੋਵਿਡ ਉੱਨੀ ਦੇ ਸਮੇਂ ਵੈਕਸੀਨੇਸ਼ਨ ਨੇ ਕਾਫੀ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ। ਈਬੀ ਨੇ ਸੋਮਵਾਰ ਨੂੰ ਬਰਨਬੀ ਦੇ ਵਿੱਚ ਇੱਕ ਮੁਹਿੰਮ ਟ੍ਰੇਲ ਦੇ ਵਿੱਚ ਕਿਹਾ ਕਿ ਵੋਟਰਾਂ ਨੂੰ ਇਸ ਗੱਲ ਉੱਪਰ ਵਿਚਾਰ ਕਰਨਾ ਚਾਹੀਦਾ ਹੈ ਕਿ ਉਹ ਅਜਿਹੇ ਨੇਤਾ ਦਾ ਸਮਰਥਨ ਅਤੇ ਭਰੋਸਾ ਕਰਦੇ ਨੇ ਜੋ ਕਿ ਇੰਟਰਨੈਟ ਕਨਸਪੀਰੇਸੀ ਉੱਤੇ ਆਪਣੇ ਵਿਚਾਰਾਂ ਤੇ ਫੈਸਲੇ ਲੈਣ ਦਾ ਆਧਾਰ ਰੱਖਦਾ ਹੈ। ਪ੍ਰੀਮੀਅਰ ਨੇ ਕਿਹਾ ਕਿ ਇਹ ਮਾਮੂਲੀ ਵਿਚਾਰ ਨਹੀਂ ਨੇ ਤੇ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਲਈ ਇਹ ਜਾਣਨਾ ਸੱਚਮੁੱਚ ਮਹੱਤਵਪੂਰਨ ਹੈ ਕਿ ਹੈਲਥ ਪਾਲਿਸੀ ਉੱਪਰ ਜੌਨ ਰਸਟਡ ਕੀ ਕੰਮ ਕਰਨਗੇ ਤੇ ਕੀ ਉਹਨਾਂ ਦੀ ਲੀਡਰਸ਼ਿਪ ਦੇ ਉੱਪਰ ਭਰੋਸਾ ਕੀਤਾ ਜਾ ਸਕਦਾ ਹੈ, ਕਿਉਂਕਿ ਉਹ ਵੱਖ-ਵੱਖ ਗਰੁੱਪਾਂ ਅੱਗੇ ਵੱਖ-ਵੱਖ ਵਿਚਾਰ ਰੱਖਦੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੌਨ ਰਸਟਡ ਨੇ ਕਿਹਾ ਕਿ ਉਹਨਾਂ ਵੀਡੀਓ ਨਹੀਂ ਦੇਖੀ, ਪਰ N D P ਆਪਣੀਆਂ ਪਾਲਿਸੀਆਂ ਦਾ ਵਿਚਾਰ ਨਹੀਂ ਕਰ ਰਹੀ ਹੈ, ਜਿਸ ਕਾਰਨ ਉਹ ਕੋਵਿਡ ਦੀ ਵੈਕਸੀਨ ਨੂੰ ਮੁੱਦੇ ਦੇ ਤੌਰ ਤੇ ਅੱਗੇ ਲਿਆ ਰਹੇ ਨੇ। ਰੋਸਟਡ ਨੇ ਕਿਹਾ ਕਿ ਉਹਨਾਂ ਲਈ ਇਸ ਸਮੇਂ ਸਭ ਤੋਂ ਮਹੱਤਵਪੂਰਨ ਇਹ ਹੈ ਕਿ ਲੋਕ ਬ੍ਰਿਟਿਸ਼ ਕੋਲੰਬੀਆ ਛੱਡ ਕੇ ਜਾ ਰਹੇ ਨੇ, ਕਿਉਂਕਿ ਇੱਥੇ ਹਾਊਸਿੰਗ ਅਫੋਰਡੇਬਿਲਟੀ ਖਤਮ ਹੋ ਚੁੱਕੀ ਹੈ ਤੇ ਕਾਸਟ ਆਫ ਲਿਵਿੰਗ ਲਗਾਤਾਰ ਵੱਧ ਰਹੀ ਹੈ, ਜਿਸ ਨੂੰ ਘਟਾਉਣ ਦੇ ਲਈ ਉਹ ਕੰਮ ਕਰਨਗੇ। ਜਿਨ੍ਹਾਂ ਕਿਹਾ ਕਿ B C conservative ਜਿੱਤਣ ਤੋਂ ਬਾਅਦ ਹਾਊਸਿੰਗ ਕਾਸਟ ਵਿੱਚ ਤਿੰਨ ਹਜ਼ਾਰ ਡਾਲਰ ਤੱਕ ਦੀ ਟੈਕਸ ਡਿਡਕਸ਼ਨ ਕਰੇਗੀ, ਉਹ ਬੇਸ਼ੱਕ ਮਾਰਗੇਜ ਵਾਲੀ ਹੋਵੇ ਜਾਂ ਫਿਰ ਰੈਂਟਲ। ਹਾਊਸ ਆਫ ਕਾਮਨਸ ਦੇ ਸਪੀਕਰ ਗ੍ਰੈਗ ਫਰਗਸ ਨੇ ਪਿਛਲੇ ਵੀਰਵਾਰ ਦੇ ਕੁਐਸਚਨ ਆਵਰ ਤੋਂ ਬਾਅਦ ਐਮਪੀਜ਼ ਨੂੰ ਆਪਣੇ ਵਿਵਹਾਰ ਵਿੱਚ ਸੁਧਾਰ ਕਰਨ ਦੇ ਲਈ ਬੇਨਤੀ ਕੀਤੀ ਗਈ ਹੈ। ਪਿਛਲੇ ਹਫਤੇ ਐਨਡੀਪੀ ਲੀਡਰ ਜਗਮੀਤ ਸਿੰਘ ਅਤੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਵਿਚਾਲੇ ਤਿੱਖੀ ਬਹਿਸ ਹੋਈ ਸੀ। ਇਸ ਮੌਕੇ ਤੇ ਤਾਂ ਜਗਮੀਤ ਸਿੰਘ ਪੋਲੀਅਵ ਉੱਪਰ ਚੀਕਣ ਦੇ ਲਈ ਚੈਂਬਰ ਵਿੱਚ ਆ ਗਏ ਸਨ ਅਤੇ ਇਸ ਦੀ ਆਇਲ ਵਿੱਚ ਚਲੇ ਗਏ ਤੇ ਇਸ ਤੋਂ ਬਾਅਦ ਫਰਗਸ ਨੇ ਐਮਪੀ ਨੂੰ ਯਾਦ ਦਿਵਾਇਆ ਕਿ ਉਹ ਆਪਣੇ ਰਾਈਡਿੰਗ ਦੀ ਨੁਮਾਇੰਦਗੀ ਕਰਨ ਦੇ ਲਈ ਇਸ ਹਾਊਸ ਦੇ ਵਿੱਚ ਆਏ ਨੇ ਅਤੇ ਕੁਐਸਚਨ ਆਵਰ ਤੋਂ ਪਹਿਲਾਂ ਫਰਗਸ ਨੇ ਕਿਹਾ ਕਿ ਪਿਛਲੀ ਵਾਰ ਜਦੋਂ ਮੈਂ ਇਸ ਕੁਰਸੀ ਉੱਤੇ ਸੀ ਤਾਂ ਬਹੁਤ ਸਾਰੇ ਸਵਾਲ ਸਨ ਜੋ ਸਰਕਾਰ ਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਸੰਬੰਧਿਤ ਨਹੀਂ ਸਨ ਤੇ ਅਜਿਹੇ ਸ਼ਬਦ ਸਨ ਜਿਹੜੇ ਕਿ ਪਾਰਲੀਮੈਂਟਰੀ ਲੈਂਗੁਏਜ ਦੇ ਵਿੱਚ ਪ੍ਰਵਾਨ ਨਹੀਂ ਕੀਤੇ ਜਾ ਸਕਦੇ ਤੇ ਉਹਨਾਂ ਨੂੰ ਬਾਹਰ ਰੱਖਣਾ ਪੈਂਦਾ ਕਿਉਂਕਿ ਉਹ ਦਾਇਰੇ ਦੇ ਵਿੱਚ ਨਹੀਂ ਆਉਂਦੇ। ਉਹਨਾਂ ਕਿਹਾ ਕਿ ਐਸਾ ਵਿਵਹਾਰ ਜੋ ਕਿ ਪਾਰਲੀਮੈਂਟਰੀ ਪਰੰਪਰਾਵਾਂ ਤੋਂ ਬਾਹਰ ਸੀ ਤੇ ਮੈਂ ਉਮੀਦ ਕਰਦਾ ਕਿ ਮੈਂਬਰਸ ਆਪਣੇ ਆਪ ਨੂੰ ਉਸ ਤਰੀਕੇ ਨਾਲ ਚਲਾਉਣਗੇ ਜੋ ਕਿ ਰਾਈਡਿੰਗਸ ਦੇ ਲੋਕਾਂ ਲਈ ਢੁਕਵਾਂ ਹੋਵੇ, ਜਿਨ੍ਹਾਂ ਨੇ ਸਾਨੂੰ ਇੱਥੇ ਉਹਨਾਂ ਦੀ ਨੁਮਾਇੰਦਗੀ ਕਰਨ ਦੇ ਲਈ ਭੇਜਿਆ। ਪੋਲੀਅਵ ਨੇ ਪਿਛਲੇ ਵੀਰਵਾਰ ਕੁਐਸਚਨ ਆਵਰ ਦੀ ਸ਼ੁਰੂਆਤ 'ਚ ਬਲਾਕ ਕਿਊਬਿਕਵਾ ਅਤੇ ਐਨਡੀਪੀ ਦੀ ਆਲੋਚਨਾ ਕੀਤੀ ਸੀ। ਇਸ ਵਿੱਚ ਉਹਨਾਂ ਆਖਿਆ ਸੀ ਕਿ ਦੋਵੇਂ ਪਾਰਟੀਆਂ ਨੋ ਕੌਨਫੀਡੈਂਸ ਮੋਸ਼ਨ ਦੇ ਉੱਪਰ ਸਰਕਾਰ ਦੇ ਵਿਰੁੱਧ ਵੋਟ ਨਾ ਪਾਉਣ ਦੀ ਗੱਲ ਕਰ ਰਹੀਆਂ ਨੇ, ਪਰ ਦੂਜੇ ਪਾਸੇ ਉਹ ਆਲੋਚਨਾ ਵੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਕਰਦੀਆਂ ਨੇ ਜੋ ਕਿ ਪੂਰੀ ਤਰ੍ਹਾਂ ਇੱਕ ਡਰਾਮਾ ਗਾ ਤੇ ਨਾਲੋਂ ਨਾਲ ਉਹਨਾਂ ਨੇ ਐਨਡੀਪੀ ਲੀਡਰ ਜਗਮੀਤ ਸਿੰਘ ਨੂੰ ਲਾਲਚੀ ਵੀ ਦੱਸਿਆ ਸੀ। ਪਰ ਦੂਜੇ ਪਾਸੇ ਐਨਡੀਪੀ ਦੇ ਵੱਲੋਂ ਜਦੋਂ no confidence and supply agreement ਤੋੜਿਆ ਗਿਆ ਤਾਂ ਇਸ ਦੇ ਬਾਅਦ ਐਨਡੀਪੀ ਲੀਡਰ ਜਗਮੀਤ ਸਿੰਘ ਨੇ ਇਹ ਦੋਸ਼ ਲਗਾਇਆ ਸੀ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਮ ਕੈਨੇਡੀਅਨਸ ਦੇ ਲਈ ਕੰਮ ਕਰਨ 'ਚ ਨਾਕਾਮਯਾਬ ਸਾਬਤ ਹੋਏ ਨੇ ਤੇ ਉਹ ਆਪਣੇ ਕਾਰਪੋਰੇਟ ਫਰੈਂਡਸ ਦੀ ਦੇਖਭਾਲ ਕਰ ਰਹੇ ਨੇ। ਇਸ ਦੇ ਬਾਅਦ ਅਰਲੀ ਇਲੈਕਸ਼ਨ ਨੂੰ ਲੈ ਕੇ ਐਨਡੀਪੀ ਨੇ ਸਪਸ਼ਟ ਕੀਤਾ ਸੀ ਕਿ ਉਹ ਜਲਦੀ ਚੋਣਾਂ ਨਹੀਂ ਚਾਹੁੰਦੇ, ਬਲਕਿ ਬਿੱਲ ਟੂ ਬਿੱਲ ਸਰਕਾਰ ਦਾ ਸਮਰਥਨ ਕਰਨ ਦੇ ਲਈ ਸੋਚਣਗੇ ਤੇ ਇਸੇ ਦੌਰਾਨ ਉਹਨਾਂ ਨੇ ਨੋ ਕੌਨਫੀਡੈਂਸ ਮੋਸ਼ਨ ਦੇ ਉੱਪਰ ਸਰਕਾਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਗੱਲ ਕੀਤੀ ਸੀ, ਜਿਸ ਤੋਂ ਬਾਅਦ ਹਾਊਸ 'ਚ ਮਾਹੌਲ ਤਲਖੀ ਭਰਿਆ ਬਣ ਗਿਆ ਅਤੇ ਪੀਅਰੇ ਪੋਲੀਅਵ ਦੇ ਵੱਲੋਂ ਵੀ ਕਈ ਤਿੱਖੀ ਟਿੱਪਣੀਆਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਦੋਵੇਂ ਲੀਡਰ ਆਪਾ ਖੋਂਹਦੇ ਹੋਏ ਵੀ ਦਿਖਾਈ ਦਿੱਤੇ। ਪਿਛਲੇ ਸਮੇਂ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਲੋਕਪ੍ਰਿਯਤਾ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ, ਜਿਸ ਦੇ ਵਿੱਚ ਨੰਬਰਸ ਵੀ ਦਰਸਾ ਰਹੇ ਨੇ ਤੇ ਨਾਲੋਂ ਨਾਲ ਬਾਈ ਇਲੈਕਸ਼ਨਸ ਦੇ ਰਿਜ਼ਲਟ ਲਿਬਰਲ ਪਾਰਟੀ ਦੇ ਹੱਕ ਦੇ ਵਿੱਚ ਨਹੀਂ ਆਏ। ਇਸੇ ਦੌਰਾਨ ਕੰਜ਼ਰਵੇਟਿਵ ਪਾਰਟੀ ਅਰਲੀ ਇਲੈਕਸ਼ਨ ਦੀ ਮੰਗ ਕਰ ਰਹੀ ਹੈ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਲਗਾਤਾਰ ਇਹ ਕਹਿ ਰਹੇ ਨੇ ਕਿ ਕੈਨੇਡੀਅਨਸ ਜਸਟਿਨ ਟਰੂਡੋ ਨੂੰ ਇੱਕ ਸਾਲ ਦੇ ਲਈ ਹੋਰ ਨਹੀਂ ਝੱਲ ਸਕਦੇ, ਕਿਉਂਕਿ ਵਧੀ ਹੋਈ ਕਾਸਟ ਆਫ ਲਿਵਿੰਗ ਤੇ ਕਰਜ਼ੇ ਦੇ ਕਾਰਨ ਕੈਨੇਡੀਅਨਸ ਦਾ ਪਹਿਲਾਂ ਹੀ ਬੁਰਾ ਹਾਲ ਹੈ, ਇਸ ਦੇ ਲਈ ਬਦਲ ਜ਼ਰੂਰੀ ਹੈ। ਪਰ ਦੂਜੇ ਪਾਸੇ ਬਲਾਕ ਅਤੇ ਐਨਡੀਪੀ ਦੇ ਵੱਲੋਂ ਸਰਕਾਰ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ। ਇਸ ਦੌਰਾਨ ਹੀ ਸੀਬੀਸੀ ਦੇ ਨਾਲ ਇੱਕ ਇੰਟਰਵਿਊ ਦੇ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਤੋਂ ਇਸ ਸੰਬੰਧੀ ਸਵਾਲ ਪੁੱਛਿਆ ਗਿਆ ਕਿ ਇਸ ਸਮੇਂ ਕੈਨੇਡੀਅਨਸ ਨਵੇਂ ਲੀਡਰ ਦੀ ਤਲਾਸ਼ ਕਰ ਰਹੇ ਨੇ ਤੇ ਇੱਕ ਡੈਕੇਡ ਤੋਂ ਬਾਅਦ ਆਪੋਜੀਸ਼ਨ ਪਾਰਟੀਆਂ ਵੀ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਜਲਦੀ ਇਲੈਕਸ਼ਨ ਹੋਵੇ ਤੇ ਨਵਾਂ ਪ੍ਰਧਾਨ ਮੰਤਰੀ ਸਾਹਮਣੇ ਆਵੇ। ਇਸ ਮੌਕੇ ਜਸਟਿਨ ਟਰੂਡੋ, ਜਿਹੜੇ ਕਿ ਮੌਜੂਦਾ ਪ੍ਰਧਾਨ ਮੰਤਰੀ ਨੇ, ਉਹਨਾਂ ਸਪਸ਼ਟ ਕੀਤਾ ਕਿ ਅਗਲੀਆਂ ਇਲੈਕਸ਼ਨ ਦੇ ਵਿੱਚ ਵੀ ਉਹ ਲਿਬਰਲ ਪਾਰਟੀ ਨੂੰ ਲੀਡ ਕਰਨਗੇ ਅਤੇ ਇਸ ਸਰਕਾਰ ਦੇ ਵਿੱਚ ਲਿਬਰਲਸ ਦਾ ਚਿਹਰਾ ਬਣੇ ਰਹਿਣਗੇ। ਉਹਨਾਂ ਆਖਿਆ ਕਿ ਕੈਨੇਡਾ ਦੀ ਇਕਨੋਮਿਕ ਆਊਟਲੁੱਕ ਅਮਰੀਕਾ ਦੇ ਨਾਲੋਂ ਬਿਹਤਰ ਹੈ, ਪਰ ਇਸ ਸਮੇਂ ਵਧੀ ਹੋਈ ਕਾਸਟ ਆਫ ਲਿਵਿੰਗ, ਜਿਸ ਦੇ ਵਿੱਚ ਗਰੋਸਰੀ ਦੀਆਂ ਕੀਮਤਾਂ, ਘਰਾਂ ਦੀ ਕੀਮਤ, ਵਧੇ ਹੋਏ ਕਿਰਾਏ ਦੇ ਕਾਰਨ ਕੈਨੇਡੀਅਨਸ ਨਿਰਾਸ਼ ਜ਼ਰੂਰ ਨੇ, ਪਰ ਉਹ ਦ੍ਰਿੜ ਨੇ ਕਿ ਉਹ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਲਗਾਤਾਰ ਕੰਮ ਕਰਦੇ ਰਹਿਣਗੇ। ਜਿਨ੍ਹਾਂ ਆਖਿਆ ਕਿ ਅਰਲੀ ਇਲੈਕਸ਼ਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਜਦਕਿ ਉਹਨਾਂ ਦੀ ਸਰਕਾਰ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਠੀਕ ਠਾਕ ਕਰਨ ਦੇ ਲਈ ਹੋਰ ਮਿਹਨਤ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ ਮੌਜੂਦਾ ਸਰਕਾਰ ਦੇ ਵੱਲੋਂ ਦਸ ਡਾਲਰ ਏ ਡੇ ਚਾਈਲਡ ਕੇਅਰ ਲਿਆਂਦਾ ਗਿਆ, ਸਕੂਲਾਂ ਦੇ ਵਿੱਚ ਲੰਚ ਪ੍ਰੋਵਾਈਡ ਕਰਵਾਉਣ ਦੇ ਲਈ ਪੈਸੇ ਰੱਖੇ ਗਏ ਨੇ। ਇਸ ਤੋਂ ਇਲਾਵਾ ਡੈਂਟਲ ਕੇਅਰ ਅਤੇ ਯੂਨੀਵਰਸਲ ਫਾਰਮਾ ਕੇਅਰ ਦੇ ਲਈ ਸਰਕਾਰ ਕਦਮ ਅੱਗੇ ਵਧਾ ਰਹੀ ਹੈ ਤੇ ਇਹ ਸਾਰਾ ਕੁਝ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਕਰਨ ਅਤੇ ਉਹਨਾਂ ਦੇ ਵਧੇ ਹੋਏ ਖਰਚਿਆਂ ਦੇ ਵਿੱਚ ਸਹਿਯੋਗ ਦੇਣ ਦੇ ਲਈ ਕੀਤਾ ਜਾ ਰਿਹਾ ਹੈ। ਜਿਨ੍ਹਾਂ ਆਖਿਆ ਕਿ ਉਹ ਆਪਣੀ ਲੀਡਰਸ਼ਿਪ ਦੇ ਵਿੱਚ ਹਮੇਸ਼ਾ ਮਿਡਲ ਕਲਾਸ ਕੈਨੇਡੀਅਨਸ ਦੇ ਲਈ ਕੰਮਕਾਜ ਕਰਦੇ ਰਹਿਣਗੇ ਤੇ ਪਿਛਲੇ ਸਮੇਂ ਦੌਰਾਨ ਹਾਊਸਿੰਗ ਸਪਲਾਈ ਉਸ ਢੰਗ ਦੇ ਨਾਲ ਨਹੀਂ ਵਧੀ ਜਿਸ ਢੰਗ ਦੇ ਨਾਲ ਵਧਣੀ ਚਾਹੀਦੀ ਸੀ, ਪਰ ਕੈਨੇਡਾ ਨੇ ਪਹਿਲਾਂ ਵੀ ਹਾਊਸਿੰਗ ਸੰਕਟ ਦਾ ਸਾਹਮਣਾ ਕੀਤਾ ਹੈ ਤੇ ਉਸ ਦੇ ਵਿੱਚੋਂ ਚੰਗੀ ਤਰ੍ਹਾਂ ਨਿਕਲ ਕੇ ਬਾਹਰ ਆਇਆ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਫੈਡਰਲ ਸਰਕਾਰ ਦੇ ਵੱਲੋਂ ਜਿਸ ਢੰਗ ਦੀਆਂ ਯੋਜਨਾਵਾਂ ਲਿਆਂਦੀਆਂ ਗਈਆਂ ਨੇ ਤੇ ਕੈਨੇਡਾ ਜਲਦੀ ਹੀ ਹਾਊਸਿੰਗ ਸੰਕਟ ਨੂੰ ਸਰ ਕਰੇਗਾ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਹਾਊਸ ਆਫ ਕਾਮਨਸ ਦੇ ਵਿੱਚ ਚੋਣ ਮੁਹਿੰਮ ਦੇ ਸਟਾਈਲ ਦਾ ਭਾਸ਼ਣ ਦਿੰਦਿਆਂ ਤੇ ਆਪਣੇ ਸਾਥੀਆਂ 'ਚ ਚੋਣ ਮੁਹਿੰਮ ਦੇ ਸਟਾਈਲ ਦੀ ਗੱਲਬਾਤ ਕਰਦਿਆਂ ਐਮਪੀਜ਼ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਡੇਗਣ ਦੇ ਲਈ ਲਿਆਂਦੇ ਗਏ ਨੋ ਕੌਨਫੀਡੈਂਸ ਮੋਸ਼ਨ ਦਾ ਸਮਰਥਨ ਕਰਨ ਦੀ ਮੰਗ ਕੀਤੀ ਹੈ। ਪੋਲੀਅਵ ਨੇ ਆਪਣੇ ਭਾਸ਼ਣ ਵਿੱਚ ਕਿਹਾ ਕਿ ਉਹਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਕੈਨੇਡੀਅਨਸ ਦੀ ਜ਼ਿੰਦਗੀ ਇਸ ਸਮੇਂ ਔਖੀ ਹੈ, ਇਸ ਲਈ ਮੁਲਕ ਦੀ ਤਰੱਕੀ ਦੇ ਲਈ ਲੋਕਾਂ ਤੇ ਟੈਕਸਾਂ ਦਾ ਬੋਝ ਘਟਾਉਣ ਦੇ ਲਈ ਤੇ ਨਾਲੋਂ ਨਾਲ ਸਰਕਾਰ ਦਾ ਰੈਵਨਿਊ ਵਧਾਉਣ ਦੇ ਲਈ ਯੋਜਨਾਵਾਂ ਉਲੀਕਣੀਆਂ ਚਾਹੀਦੀਆਂ ਨੇ ਤੇ ਉਹ ਵਾਅਦਾ ਕਰਦੇ ਨੇ ਕਿ ਇਸ ਪਾਸੇ ਵੱਲ ਕਦਮ ਵਧਾਏ ਜਾਣਗੇ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਐਨਡੀਪੀ ਵੱਲੋਂ ਲਿਬਰਲ ਸਰਕਾਰ ਦੇ ਨਾਲ ਸਮਝੌਤਾ ਤੋੜ ਦਿੱਤਾ ਗਿਆ ਸੀ। ਇਸ ਦੇ ਬਾਅਦ ਪੀਅਰੇ ਪੋਲੀਅਵ ਦੇ ਵੱਲੋਂ ਨੋ ਕੌਨਫੀਡੈਂਸ ਮੋਸ਼ਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਘੱਟ ਗਿਣਤੀ ਲਿਬਰਲ ਸਰਕਾਰ ਦੇ ਲਈ ਪਹਿਲੀ ਅਜਮਾਇਸ਼ ਹੈ। ਐਨਡੀਪੀ ਅਤੇ ਬਲਾਕ ਦੇ ਵੱਲੋਂ ਪਹਿਲਾਂ ਹੀ ਆਖਿਆ ਗਿਆ ਕਿ ਉਹ ਇਸ ਨੋ ਕੌਨਫੀਡੈਂਸ ਮੋਸ਼ਨ ਦੇ ਵਿਰੋਧ ਦੇ ਵਿੱਚ ਵੋਟ ਪਾਉਣਗੇ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਵ ਲਿਬਰਲ ਸਰਕਾਰ ਨੂੰ ਡੇਗਣ ਵਿੱਚ ਇਨਕਾਰੀ ਜਗਮੀਤ ਸਿੰਘ ਦੀ ਆਲੋਚਨਾ ਕਰਦੇ ਹੋਏ ਇੱਕ ਵਾਰ ਫਿਰ ਤੋਂ ਨਜ਼ਰ ਆਏ। ਉਹਨਾਂ ਆਖਿਆ ਕਿ ਇਸ ਸਮੇਂ ਜਲਦੀ ਇਲੈਕਸ਼ਨਸ ਦੀ ਜ਼ਰੂਰਤ ਹੈ, ਕਿਉਂਕਿ ਹੁਣ ਸਮਾਂ ਉਹ ਆ ਚੁੱਕਿਆ ਹੈ ਕਿ ਕੈਨੇਡੀਅਨਸ ਹੋਰ ਇੰਤਜ਼ਾਰ ਨਹੀਂ ਕਰ ਸਕਦੇ। ਐਨਡੀਪੀ ਤੋਂ ਇਲਾਵਾ ਬਲਾਕ ਦੇ ਲੀਡਰ ਦੇ ਵੱਲੋਂ ਵੀ ਸਪਸ਼ਟ ਕੀਤਾ ਗਿਆ ਹੈ ਕਿ ਉਹ ਕਿਊਬਿਕ ਦੇ ਲੋਕਾਂ ਦੇ ਲਈ ਕੰਮ ਕਰਦੇ ਨੇ, ਨਾ ਕਿ ਕੰਜ਼ਰਵੇਟਿਵ ਪਾਰਟੀ ਦੇ ਲਈ, ਜਿਸ ਵਿੱਚ ਉਹਨਾਂ ਆਖਿਆ ਕਿ ਸਰਕਾਰ ਨੂੰ ਸਮਰਥਨ ਦੇਣ ਬਦਲੇ ਉਹ ਕਿਊਬਿਕ ਦੇ ਲੋਕਾਂ ਦੇ ਲਈ ਕੀ ਕੁਝ ਕਰਵਾਉਣਾ ਚਾਹੁੰਦੇ ਨੇ, ਇਸ ਸੰਬੰਧੀ ਚਰਚਾ ਇਨ ਫਿਊਚਰ ਕੀਤੀ ਜਾਏਗੀ, ਕਿਉਂਕਿ ਇੱਕਦਮ ਸਾਰਾ ਕੁਝ ਨਹੀਂ ਹੋ ਸਕਦਾ। ਪਰ ਦੂਜੇ ਪਾਸੇ ਉਹ ਪੈਨਸ਼ਨ ਦੇ ਵਿੱਚ ਦਸ ਪਰਸੈਂਟ ਵਾਧੇ ਦੀ ਮੰਗ ਕਰਦੇ ਨੇ। ਇਸ ਬਾਰੇ ਉਹਨਾਂ ਆਖਿਆ ਕਿ ਇਸ ਦੇ ਨਾਲ ਸਿਰਫ ਕਿਊਬਿਕ ਦੇ ਨਹੀਂ ਬਲਕਿ ਪੂਰੇ ਕੈਨੇਡਾ ਭਰ ਦੇ ਸੀਨੀਅਰਸ ਨੂੰ ਫਾਇਦਾ ਹੋਏਗਾ। ਦੂਜੇ ਪਾਸੇ ਪਾਰਲੀਮੈਂਟਰੀ ਬਜਟ ਆਫੀਸਰ ਦਾ ਕਹਿਣਾ ਹੈ ਕਿ ਬਲਾਕ ਦੇ ਵੱਲੋਂ ਜਿਹੜੀ ਮੰਗ ਰੱਖੀ ਜਾ ਰਹੀ ਹੈ, ਇਸ ਦੇ ਨਾਲ ਅਗਲੇ ਪੰਜ ਸਾਲਾਂ ਦੇ ਵਿੱਚ ਫੈਡਰਲ ਸਰਕਾਰ ਦੇ ਖਜ਼ਾਨੇ ਤੇ ਸਾਢੇ ਸੋਲਾਂ ਬਿਲੀਅਨ ਡਾਲਰ ਦਾ ਬੋਝ ਪਏਗਾ। ਪਰ ਜੇਕਰ ਬਲਾਕ ਸਰਕਾਰ ਨੂੰ ਸਮਰਥਨ ਦੇ ਰਹੀ ਹੈ ਤਾਂ ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਸੀਨੀਅਰਸ ਦੇ ਲਈ ਕੁਝ ਨਾ ਕੁਝ ਕਦਮ ਚੁੱਕ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਲੈਕਸ਼ਨ ਲਈ ਪ੍ਰਚਾਰ ਲਗਾਤਾਰ ਜਾਰੀ ਹੈ, ਜਿਸ ਮੌਕੇ ਲੀਡਰਸ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਇਸ ਦੌਰਾਨ ਐਨਡੀਪੀ ਦੀ ਐਮਐਲਏ ਰਚਨਾ ਸਿੰਘ ਦੇ ਵੱਲੋਂ ਵੀ ਅਫੀਸ਼ੀਅਲੀ ਆਪਣੀ ਕੰਪੇਨ ਦੀ ਸ਼ੁਰੂਆਤ ਕੀਤੀ ਗਈ, ਜਿਨ੍ਹਾਂ ਆਖਿਆ ਕਿ ਇਸ ਵਾਰ ਮੁੜ ਤੋਂ ਐਨਡੀਪੀ ਸੂਬੇ ਦੀਆਂ ਚੋਣਾਂ ਜਿੱਤ ਕੇ ਲੋਕਾਂ ਦੀ ਭਲਾਈ ਦੇ ਲਈ ਕੰਮਕਾਜ ਜਾਰੀ ਰੱਖੇਗੀ।
ਜੀ ਬਿਲਕੁਲ, ਅ, ਬਹੁਤ ਜ਼ਿਆਦਾ ਐਕਸਾਈਟਮੈਂਟ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡਾ ਕੈਂਪੇਨ ਆਫਿਸ ਹੈਗਾ, ਅੱਜ ਰਿਚ ਡ੍ਰੌਪ ਹੋਈ ਹੈ ਅ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੀਜੀ ਵਾਰ ਤੀਜੀ ਵਾਰ ਆਪਣਾ ਨਾਮ ਬੈਲਟ ਪੇਪਰ ਤੇ ਰੱਖਣ ਲਈ। ਤੇ ਹੁਣ ਮੇਰੀ ਰਾਈਡਿੰਗ ਜਿਹੜੀ ਹੈ, ਉਹ ਸਰੀ ਨਾਰਥ ਹੋ ਚੁੱਕੀ ਹੈ। ਪਹਿਲਾਂ ਸਰੀ ਗ੍ਰੀਨ ਟਿੰਬਰ ਸੀਗੀ, ਪਰ ਜਿਹੜੀ ਬੀਸੀ ਇਲੈਕਸ਼ਨ ਨੇ ਅ, ਆਪਣੀਆਂ ਚੇਂਜਸ ਕੀਤੀਆਂ, ਬਾਉਂਡਰੀ ਚੇਂਜਸ ਕੀਤੀਆਂ, ਉਹਦੇ ਕਰਕੇ ਰਾਈਡਿੰਗ ਦਾ ਥੋੜਾ ਜਿਹਾ ਨਕਸ਼ਾ ਵੀ ਬਦਲ ਗਿਆ ਹੈ, ਪਰ ਨਾਮ ਵੀ ਹੁਣ ਸਰੀ ਗ੍ਰੀਨ ਟਿੰਬਰਸ ਤੋਂ ਸਰੀ ਨਾਰਥ ਹੋ ਗਿਆ ਹੈ। ਮੈਨੂੰ ਉਮੀਦ ਹੈ ਕਿ ਜਿੰਨਾ ਪਿਆਰ ਤੁਸੀਂ ਪਿਛਲੇ ਸਾਲਾਂ 'ਚ ਮੈਨੂੰ ਦਿੱਤਾ ਹੈ ਐਂਡ ਟੂ ਐਨਡੀਪੀ, ਅਸੀਂ ਬਹੁਤ ਸਾਨੂੰ ਅ, ਖੁਸ਼ੀ ਹੈ ਕਿ ਅਸੀਂ ਜਿਹੜਾ ਕੰਮ ਕਰ ਸਕੇ ਹਾਂ, ਬੇਸ਼ੱਕ ਉਹ ਹੈਲਥ ਕੇਅਰ ਲਈ ਹੈ, ਐਜੂਕੇਸ਼ਨ ਲਈ, ਟ੍ਰਾਂਜ਼ਿਟ ਲਈ ਅ, ਤੇ ਬਾਕੀ ਲੋਕਾਂ ਦੀ ਜਿਵੇਂ ਇਨਕਲੂਸਿਵਿਟੀ ਲਈ, ਕਿ ਅਸੀਂ ਉਹ ਕੰਮ ਪੂਰਾ ਅੱਗੇ ਹੋਰ ਵਧਾ ਸਕੀਏ। ਸਾਨੂੰ ਪਤਾ ਹੈ ਕਿ ਅਜੇ ਵੀ ਕੰਮ ਹੋਰ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਪਰ ਸਾਡੀ ਮੈਂ ਤੇ ਮੇਰੀ ਟੀਮ, ਸਪੈਸ਼ਲੀ ਪ੍ਰੀਮੀਅਰ ਈਬੀ ਦੇ ਨਾਲ, we are ready to take on this work and uh, really excited for this uh, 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 this campaign, campaign twenty twenty-four, and uh, looking forward to represent you once again. ਜੀ ਬਿਲਕੁਲ, ਅ, ਸਾਨੂੰ ਪਤਾ ਕਿ ਹੈਲਥ ਕੇਅਰ, ਐਜੂਕੇਸ਼ਨ ਸਾਰੇ ਲੋਕਾਂ ਨੂੰ ਇੰਪੈਕਟ ਕਰਦਾ ਹੈ। ਹੈਲਥ ਕੇਅਰ ਦੇ ਅਸੀਂ ਜੇ ਗੱਲ ਗੱਲ ਕਰੀਏ ਤੇ ਨਵਾਂ ਜਿਹੜਾ ਕਲੋਵਰਡੇਲ ਦਾ ਹਸਪਤਾਲ ਹੈ, ਉਹਦੀ ਉਸਾਰੀ ਸ਼ੁਰੂ ਹੋ ਚੁੱਕੀ ਹੈ ਅ, ਔਰ ਸਾਨੂੰ ਪਤਾ ਕਿ ਉਹਨੇ ਬਹੁਤ ਜ਼ਿਆਦਾ ਰਾਹਤ ਦੇਗਾ ਉਸ ਸਰੀ ਨਿਵਾਸੀਆਂ ਨੂੰ, ਕਿਉਂਕਿ ਸਾਨੂੰ ਪਤਾ ਹੈ ਕਿ ਪ੍ਰੈਸ਼ਰ ਸਾਡੀ ਹੈਲਥ ਕੇਅਰ ਦੇ ਉੱਤੇ ਕਿੰਨਾ ਜ਼ਿਆਦਾ ਹੈਗਾ। ਪਰ ਨਾਲ ਹੀ ਨਾਲ ਜੇ ਜਿਹੜਾ ਸਰੀ ਮੈਮੋਰੀਅਲ ਟਾਵਰ ਹੈਗਾ, ਜਿੱਥੇ ਸਾਡੇ ਬਹੁਤ ਜ਼ਿਆਦਾ ਸਾਡੇ ਵਸੋਂ ਵਾਲੇ ਲੋਕ ਜਾਂਦੇ ਹੈ, ਉਹ ਵੀ ਉਹਦੇ ਵਿੱਚ ਵੀ ਇੱਕ ਨਵਾਂ ਟਾਵਰ ਸਰੀ ਮੈਮੋਰੀਅਲ ਹਸਪੀਟਲ 'ਚ ਬਣਨ ਜਾ ਰਿਹਾ ਹੈਗਾ। ਨਾਲ ਜਦ ਮੈਂ, ਕਿਉਂਕਿ ਮੈਂ Minister of Education and Child Care ਸੀਗੀ, ਸਰੀ ਦੇ ਵਿੱਚ ਸਾਨੂੰ ਪਤਾ ਹੈ ਕਿ ਵਸੋਂ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਬਹੁਤ ਜ਼ਿਆਦਾ ਲੋਕੀ ਸਰੀ ਨੂੰ ਆਪਣਾ ਘਰ ਬਣਾ ਰਹੇ ਹੈ, ਤਾਂ ਕਿ ਸਕੂਲਾਂ ਵਿੱਚ ਉਹ ਜਗ੍ਹਾ ਹੋਵੇ ਜਿੱਥੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲ ਸਕੇ। ਇਹਦੇ ਲਈ ਸਾਡੀ ਸਰਕਾਰ ਨੇ ਪੰਦਰਾਂ ਹਜ਼ਾਰ ਸਕੂਲੀ ਬੱਚਿਆਂ ਦੀ ਸੀਟਾਂ ਨਿਸ਼ਚਿਤ ਕੀਤੀਆਂ, ਉਹ ਫੰਡ ਕੀਤੀਆਂ ਹੋਈਆਂ। ਅਸੀਂ ਲਗਾਤਾਰ ਰਾਬਤੇ ਵਿੱਚ ਹੈਗੇ ਹਾਂ ਸਰੀ ਸਕੂਲ ਡਿਸਟ੍ਰਿਕਟ ਦੇ ਕਿ ਕਿਵੇਂ ਅਸੀਂ ਵੱਧ ਤੋਂ ਵੱਧ ਸਕੂਲ ਜਲਦੀ ਉਸਾਰ ਸਕੀਏ ਤੇ ਬੱਚਿਆਂ ਨੂੰ ਜਿਹੜੀ ਕੁਆਲਿਟੀ ਐਜੂਕੇਸ਼ਨ ਜਿਹਦੇ ਉਹ ਹੱਕਦਾਰ ਹੈ, ਉਹ ਮਿਲ ਸਕੇ। ਸੋ ਦਿਸ ਵਰਕ ਮੈਂ ਕਹੂੰਗੀ ਅਜੇ ਖਤਮ ਨਹੀਂ ਹੋਇਆ, ਪਰ ਜਿਹੜਾ ਅਸੀਂ ਪਿਛਲੇ ਸੱਤ ਸਾਲਾਂ ਦੇ ਕੰਮ ਕੀਤਾ, ਬਹੁਤ ਹੀ ਅਸੀਂ ਕਹਾਂਗੇ ਕਿ it's it's really good. ਸਾਨੂੰ ਬਹੁਤ ਉਹਦੇ ਤੇ ਮਾਣ ਹੈਗਾ, ਪਰ ਅਜੇ ਵੀ ਬਹੁਤ ਜ਼ਿਆਦਾ ਹੋਰ ਕੰਮ ਕਰਨ ਦੀ ਲੋੜ ਹੈ। ਜੀ ਬਿਲਕੁਲ, ਮੈਂ ਕਹੂੰਗੀ ਕਿ ਜਦ ਕੋਈ ਐਵੀਡੈਂਸ ਬੇਸਡ ਜਦ ਵੀ ਕੋਈ ਗੱਲਾਂ ਹੁੰਦੀਆਂ, ਜਦ ਤੇ ਕੋਈ ਐਵੀਡੈਂਸ ਨਹੀਂ ਹੈਗਾ। ਸਾਨੂੰ ਪਤਾ ਹੈਗਾ ਕਿ ਕਲਾਸ ਸਾਈਜ਼ਸ ਨਿਰਧਾਰਿਤ ਕੀਤੇ ਗਏ, ਉਹਦਾ ਕਾਰਨ ਸੀਗਾ ਕਿ ਕਿਉਂ ਨਿਰਧਾਰਿਤ ਕੀਤੇ ਗਏ, ਕਿੰਨੇ ਲੋਕੀ ਕਲਾਸਾਂ ਦੇ ਵਿੱਚ ਕਿੰਨੇ ਬੱਚੇ ਹੋਣ ਤਾਂ ਕਿ ਉਹ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਹੈ, ਜਿਹੜੀ ਸਿੱਖਿਆ ਹੈ, ਜਿਹੜੀ ਸਪੋਰਟ ਹੈ, ਉਹ ਮਿਲ ਸਕੇ। ਕਲਾਸ ਸਾਈਜ਼ਸ ਵਧਾਉਣ ਨਾਲ ਜਿਹੜਾ ਅਸੀਂ ਪ੍ਰੈਸ਼ਰ ਆਲਰੇਡੀ ਟੀਚਰਸ ਦੇ ਉੱਤੇ ਔਰ ਸਪੋਰਟ ਸਟਾਫ ਦੇ ਉੱਤੇ ਆਲਰੇਡੀ ਜਿਹੜਾ ਪ੍ਰੈਸ਼ਰ ਹੈ, ਉਹਨੂੰ ਅਸੀਂ ਕਿਸ ਲੈਵਲ ਤੇ ਲੈ ਕੇ ਜਾਵਾਂਗੇ ਤੇ ਔਰ ਜਿਹੜੀ ਬੱਚਿਆਂ ਦੀ ਸਿੱਖਿਆ ਦਾ ਲੈਵਲ ਕਿੱਥੇ ਜਾਏਗਾ। ਸੋ I really ਤਾਂ ਹੀ ਕਰਕੇ ਅਸੀਂ, ਸਾਡੀ ਸਰਕਾਰ ਹੈ ਜਿਹੜੀ ਕਿ ਐਵੀਡੈਂਸ ਬੇਸ ਤੇ ਟੀਚਰਸ ਤੋਂ, ਬਾਕੀ ਆਪਣੇ ਸਪੋਰਟ ਪਾਰਟਨਰਸ ਤੋਂ, ਬੇਸ਼ੱਕ ਉਹ ਐਜੂਕੇਸ਼ਨ ਅਸਿਸਟੈਂਟਸ ਹੈ, ਪ੍ਰਿੰਸੀਪਲ, ਵਾਈਸ ਪ੍ਰਿੰਸੀਪਲਸ, ਜਿੰਨੇ ਵੀ ਸੁਪਰਿੰਟੈਂਡੈਂਟਸ ਹੈ, ਸਾਰਿਆਂ ਨੂੰ ਨਾਲ ਲੈ ਕੇ, ਟਰਸਟੀਜ਼ ਨੂੰ ਨਾਲ ਲੈ ਕੇ ਅਸੀਂ ਫੈਸਲੇ ਕਰਦੇ ਹਾਂ, rather than making any political uh, uh, announcements. Uh, so ਸਾਡੀ ਮੇਰੀ ਵਚਨਬੱਧਤਾ, ਸਾਡੀ ਸਰਕਾਰ ਦੀ ਵਚਨਬੱਧਤਾ ਇਹ ਹੈਗਾ ਕਿ ਬੱਚਿਆਂ ਨੂੰ ਉਹ ਪੜ੍ਹਾਈ ਮਿਲੇ ਜਿਹੜੀ ਉਹ ਹੱਕਦਾਰ ਹੈ ਤੇ ਕਲਾਸ ਸਾਈਜ਼ ਨਾਲ ਉਹ ਪੜ੍ਹਾਈ ਤੇ ਉਹਦਾ ਜਿਹੜਾ ਉਹਦੀ ਡਿਟੀਰੀਓਰੇਸ਼ਨ ਹੀ ਹੋਏਗੀ, ਉਹਦਾ ਕੋਈ ਫਾਇਦਾ ਨਹੀਂ ਹੋਏਗਾ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਐਡਮਿੰਟਨ ਸ਼ਹਿਰ ਤੋਂ ਲੈ ਕੇ ਦੋਸਤੋ ਮੈਂ ਹਾਜ਼ਰ ਹੋ ਰਿਹਾ ਤੁਹਾਡੇ ਲਈ। ਖਬਰ ਇਹ ਆ ਕਿ ਬੁੱਧਵਾਰ ਸਵੇਰੇ ਕੋਈ ਸਾਢੇ ਚਾਰ ਵਜੇ ਦੀ ਗੱਲ ਆ, ਜਦੋਂ ਐਡਮਿੰਟਨ ਦੇ ਸਾਊਥ ਵੈਸਟ ਦਾ ਇੱਕ ਇਲਾਕਾ ਹੈ ਜੀ, ਉੱਥੇ ਅੱਗ ਜਿਹੜੀ ਆ ਕਿਤੇ ਲੱਗੀ ਆ ਔਰ ਫਾਇਰ ਡਿਪਾਰਟਮੈਂਟ ਨੂੰ ਚਾਰ ਵੱਜ ਕੇ ਤੇ ਸਤਾਈ ਮਿੰਟ ਤੇ ਜਿਹੜਾ ਖਬਰ ਪਹੁੰਚਦੀ ਹੈ ਵੀ ਇੱਥੇ ਅੱਗ ਲੱਗੀ ਆ, ਤੇ ਚਾਰ ਬੱਤੀ ਤੇ ਫਾਇਰ ਡਿਪਾਰਟਮੈਂਟ ਜਿਹੜਾ ਜੀ ਉੱਥੇ ਪਹੁੰਚ ਜਾਂਦਾ, ਪਹਿਲਾ ਯੂਨਿਟ ਉੱਥੇ ਪਹੁੰਚਦਾ ਔਰ ਫਿਰ ਹੌਲੀ ਹੌਲੀ ਕਰਕੇ ਜੀ ਉੱਥੇ ਜਿਹੜੇ ਆ ਚੌਦਾਂ ਯੂਨਿਟ ਟੋਟਲ ਉੱਥੇ ਪਹੁੰਚਦੇ ਨੇ, ਕਿਉਂਕਿ ਉਹ ਕਾਫੀ ਵੱਡਾ ਐਨਕਲੇਵ ਹੈਗਾ ਜੀ ਜਿੱਥੇ ਇਹ ਅੱਗ ਲੱਗੀ ਆ। ਇੱਕ ਸੌ ਉੱਨੀ ਸਟਰੀਟ ਤੇ ਪੈਂਤੀ ਏ ਐਵਨਿਊ ਦੇ ਨੇੜੇ ਇਹ ਘਟਨਾ ਜਿਹੜੀ ਆ ਜੀ ਵਾਪਰੀ ਆ। ਅੱਛਾ, ਜਿਉਂ ਹੀ ਉੱਥੇ ਫਾਇਰ ਵਾਲੇ ਪਹੁੰਚਦੇ ਜੀ, ਉਹ ਕੋਸ਼ਿਸ਼ ਕਰਦੇ ਆ ਵੀ ਅੱਗ ਨੂੰ ਬੁਝਾਇਆ ਜਾਵੇ, ਜਦ ਤੱਕ ਜਿਹੜੀਆਂ ਅੱਗ ਦੀਆਂ ਲਪਟਾਂ ਆ ਉਹ ਕਾਫੀ ਉੱਚੀਆਂ, ਜਿੱਦਾਂ ਬਹੁਤ ਵੱਡੀ ਕੰਧ ਹੋਵੇ ਅੱਗ ਦੀ, ਇਸ ਤਰ੍ਹਾਂ ਉੱਪਰ ਨੂੰ ਜਾ ਰਹੀਆਂ ਸੀਗੀਆਂ। ਪਰ ਇੰਨਾ ਹੋਇਆ ਕਿ ਉੱਥੇ ਕੋਈ ਫੱਟੜ ਨਹੀਂ ਹੋਇਆ। ਲੋਕਾਂ ਜਿਹੜੇ ਆ ਲੋਕਾਂ ਨੂੰ ਵਾਰਨਿੰਗ ਦੇ ਕੇ ਉੱਥੋਂ ਜਿਹੜਾ ਕੋਈ ਆਦਮੀ ਸੀ ਉਹਨਾਂ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਔਰ ਉਹਦੇ ਨਾਲ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉੱਦਾਂ ਉੱਥੇ ਕਾਫੀ ਸਾਰੇ ਜਿਹੜੇ ਯੂਨਿਟ ਆ ਉਹਨਾਂ ਦਾ ਨੁਕਸਾਨ ਹੋ ਗਿਆ। ਔਰ ਲੋਕਾਂ ਨੂੰ ਸਵੇਰ ਸਾਰ ਜੀ ਉਹਨਾਂ ਨੂੰ ਫਿਰ ਜਿੰਨੇ ਵੀ ਉੱਥੇ ਰਹਿਣ ਵਾਲੇ ਸੀਗੇ ਉਹਨਾਂ ਨੂੰ ਦੋ ਬੱਸਾਂ ਦੇ ਵਿੱਚ ਜਿਹੜੀਆਂ ਨੇੜੇ ਹੀ ਇੱਕ ਸਕੂਲ ਦੀ ਪਾਰਕਿੰਗ ਲੋਟ 'ਚ ਖੜੀਆਂ ਸੀਗੀਆਂ, ਉਹਨਾਂ ਵਿੱਚ ਬਿਠਾ ਕੇ ਤਾਂ ਉਹਨਾਂ ਨੂੰ ਐਮਰਜੈਂਸੀ ਸ਼ੈਲਟਰ ਵਾਲੇ ਪਾਸੇ ਨੂੰ ਲੈ ਕੇ ਗਏ ਨੇ। ਪਰ ਹੁਣ ਜਿਹੜੀ ਗੱਲ ਇਹ ਆ ਰਹੀ ਆ ਜੀ ਵੀ ਉਹ ਕਹਿੰਦੇ ਵੀ ਇਹ ਜਿਹੜੀ ਅੱਗ ਲੱਗੀ ਸੀ ਨਾ, ਇਹ ਉਹ ਉਹਦੇ ਤੇ ਆ ਵੀ ਇਹ ਸ਼ੱਕੀ ਸ਼ੱਕ ਦੇ ਘੇਰੇ ਵਿੱਚ ਆ, ਯਾਨੀ ਕਿ ਉਹਨਾਂ ਨੂੰ ਲੱਗਦਾ ਵੀ ਇਹ ਜਿਹੜੀ ਅੱਗ ਇਸ ਤਰ੍ਹਾਂ ਸ਼ੁਰੂ ਹੋਈ ਆ, ਕਿਸੇ ਵੱਲੋਂ ਇਹ ਅੱਗ ਜਿਹੜੀ ਆ ਲਾਈ ਗਈ ਆ। ਉਹਦੀ ਹੁਣ ਐਡਮਿੰਟਨ ਪੁਲਿਸ ਵੀ ਛਾਣਬੀਣ ਕਰ ਰਹੀ ਆ ਔਰ ਐਡਮਿੰਟਨ ਫਾਇਰ ਡਿਪਾਰਟਮੈਂਟ ਜਿਹੜਾ ਆ ਉਹ ਉਹਨਾਂ ਦਾ ਪੂਰਾ ਸਾਥ ਦੇ ਰਿਹਾ ਪੁਲਿਸ ਦਾ। ਤੇ ਪੁਲਿਸ ਵਾਲੇ ਉੱਥੇ ਜਿਹੜੇ ਆਲੇ ਦੁਆਲੇ ਦੇ ਲੋਕ ਰਹਿ ਰਹੇ ਆ ਜੀ, ਉਹਨਾਂ ਨੂੰ ਕਹਿੰਦੇ ਵੀ ਭਾਈ ਕਿਸੇ ਕੋਲ ਵੀ ਕਿਸੇ ਦਾ ਕੈਮਰੇ ਦੇ ਵਿੱਚ ਕੋਈ ਫੁਟੇਜ ਆਈ ਹੋਵੇ ਜਿਹੜਾ ਉਸ ਵੇਲੇ ਰਾਤ ਨੂੰ ਰਿਕਾਰਡਿੰਗ ਹੋ ਰਹੀ ਹੋਵੇ, ਇੱਕ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਜਿਹੜੀ ਕਿਸੇ ਕੋਲ ਅਗਰ ਰਿਕਾਰਡਿੰਗ ਹੈਗੀ ਆ ਤੇ ਉਹ ਪੁਲਿਸ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਦੇ ਸਕਦਾ ਤਾਂ ਕਿ ਉਹ ਇਸ ਗੱਲ ਦੀ ਮਤਲਬ ਧੁਰ ਤਾਈਂ ਜਾ ਸਕਣ ਵੀ ਇਹ ਅੱਗ ਜਿਹੜੀ ਆ ਲੱਗੀ ਕਿੱਦਾਂ, ਜੇ ਅਗਰ ਕੋਈ ਲਾਉਣ ਵਾਲਾ ਤੇ ਉਹ ਕੌਣ ਆ। ਸੋ ਇਹ ਘਟਨਾ ਵਾਪਰੀ ਸੀਗੀ ਜੀ ਬੁੱਧਵਾਰ ਸਵੇਰ ਦੀ। ਹਜੇ ਤਾਈਂ ਉਹ ਜਿਹੜੀ ਆ ਗੱਲ ਕਿਸੇ ਦੇ ਸਾਹਮਣੇ ਨਹੀਂ ਆਈ ਵੀ ਕੀ ਗੱਲਬਾਤ ਹੋਈ ਆ, ਪਰ ਪੁਲਿਸ ਅਜੇ ਵੀ ਲੋਕਾਂ ਤੋਂ ਮੰਗ ਕਰ ਰਹੀ ਆ ਕਿ ਭਾਈ ਅਗਰ ਕਿਸੇ ਪਾਸ ਕੋਈ ਕਾਰ ਦੇ ਵਿੱਚ ਹੈਗੀ ਆ ਡੈਸ਼ ਫੁਟੇਜ ਹੈਗੀ ਆ ਜਾਂ ਕਿਸੇ ਦੇ ਸਿਕਿਉਰਿਟੀ ਕੈਮਰੇ ਵਿੱਚ ਆ ਤਾਂ ਉਹ ਫੁਟੇਜ ਉਹਨਾਂ ਨੂੰ ਦੇਵੇ ਤਾਂ ਕਿ ਉਹ ਭਾਲ ਕਰ ਸਕਣ। ਔਰ ਦੂਸਰੀ ਖਬਰ ਇੱਕ ਇਹ ਆ ਰਹੀ ਹੈ ਜੀ ਵੀ ਜੈਸਪਰ ਟਾਊਨ ਦੇ ਵਿੱਚੋਂ ਸੀ ਐਨ ਰੇਲ ਵਾਲਿਆਂ ਨੇ ਆਪਣਾ ਜਿਹੜਾ ਜੀ ਆਫਿਸ ਆ ਕਹਿ ਲਓ ਇੱਕ ਕਿਸਮ ਦਾ, ਉੱਥੋਂ ਮੂਵ ਕਰ ਦਿੱਤਾ, ਉਹ ਹਿੰਟਨ ਨੂੰ ਲੈ ਆਏ ਨੇ। ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਜੀ, ਉਹ ਕਹਿੰਦੇ ਵੀ ਇੱਕ ਤਾਂ ਜਿਹੜਾ ਜੈਸਪਰ ਦੇ ਵਿੱਚ ਕੰਮਕਾਰ ਆਰੰਭਿਆ ਹੋਇਆ ਆ ਉਹਨੂੰ ਰੀਬਿਲਡ ਕਰਨ ਦਾ, ਤੇ ਦੂਸਰਾ ਉਹ ਕਹਿੰਦੇ ਵੀ ਜਿਹੜੇ ਉੱਥੇ ਕਰੂ ਦਾ ਆਉਣਾ ਜਾਣਾ ਆ ਔਰ ਸਾਡਾ ਅਸੀਂ ਥੋੜ੍ਹਾ ਜਿਹਾ ਇਹਨੂੰ ਐਫੀਸ਼ੀਐਂਟ ਬਣਾਉਣਾ ਚਾਹੁੰਦੇ ਆ ਤਾਂ ਕਿ ਰੇਲ ਗੱਡੀਆਂ ਨੂੰ ਜ਼ਿਆਦਾ ਥਾਈਂ ਨਾ ਰੁਕਣਾ ਪਵੇ। ਪਰ ਉੱਥੋਂ ਦੇ ਜਿਹੜੇ ਮੇਅਰ ਨੇ ਮਿਸਟਰ ਆਇਰਲੈਂਡ, ਉਹਨਾਂ ਦਾ ਕਹਿਣਾ ਕਿ ਇਹ ਬੜੀ ਵੱਡੀ ਬਲੋ ਆ ਉਸ ਸ਼ਹਿਰ ਲਈ, ਕਿਉਂਕਿ ਉਹ ਕਹਿੰਦੇ ਵੀ ਜਿਹੜਾ ਇਹ ਰੇਲ ਗੱਡੀਆਂ ਵਾਲੇ ਬੰਦੇ ਜਿਹੜੇ ਕੰਮ ਕਾਰ ਕਰਨ ਵਾਲੇ ਆ ਉਹ ਜਦੋਂ ਸੀਜ਼ਨ ਜਿਹੜਾ ਆ ਟੂਰਿਸਟਾਂ ਦਾ ਨਹੀਂ ਹੁੰਦਾ ਤੇ ਸਾਡੀ ਲਿਵਿੰਗ ਲਈ ਇਹ ਬਹੁਤ ਜ਼ਰੂਰੀ ਆ, ਜਿਹੜੇ ਸੀਐਨ ਦੇ ਵਰਕਰ ਉੱਥੇ ਆਉਂਦੇ ਜਾਂਦੇ ਸੀਗੇ। ਸੋ ਉਹ ਕਹਿੰਦੇ ਵੀ ਸਾਡੇ ਲਈ ਇਹ ਇੱਕ ਬਹੁਤ ਵੱਡੇ ਧੱਕੇ ਵਾਲੀ ਗੱਲ ਆ, ਮਿਸਟਰ ਆਇਰਲੈਂਡ ਦਾ ਕਹਿਣਾ ਹੈਗਾ ਜੀ। ਪਰ ਸੀਐਨ ਵਾਲਿਆਂ ਨੇ ਹੁਣ ਇਹ ਫੈਸਲਾ ਜਿਹੜਾ ਲੈ ਲਿਆ, ਉੱਥੋਂ ਸੌ ਮੀਲ ਈਸਟ ਵਾਲੇ ਪਾਸੇ ਹਿੰਟਨ ਤੇ ਆਰੰਭ ਕਰ ਦਿੱਤਾ ਜੀ ਉਹਨਾਂ ਨੇ ਆਪਣਾ ਇਹ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।